ਬਿਲਕੁਲ ਜੀ, ਕੱਲ ਸਾਡੀ ਅ, ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨਾਲ ਮੀਟਿੰਗ ਸੀ। ਉਹਦੇ ਵਿੱਚ ਸੱਤ ਘੰਟੇ ਸਾਡੀ ਜਿਹੜੀ ਉਹ ਮੀਟਿੰਗ ਚੱਲੀ ਆ। ਉਹਦੇ ਵਿੱਚ ਇੰਨਾ ਕਿ ਦਬ ਦਬਾਅ ਸੀ, ਸਾਡੇ ਲੀਡਰਾਂ ਨੂੰ ਇੰਨਾ ਕਿ ਪ੍ਰੈਸ਼ਰ ਬਣਾ ਕੇ ਆਪਣੇ ਇਲਾਕੇ 'ਚ ਸੱਦ ਕੇ ਤੇ ਇੰਨਾ ਕਿ ਪ੍ਰੈਸ਼ਰ ਬਣਾ ਕੇ ਜਿਹੜਾ ਉਹ ਦਬ ਦਬਾ ਪਾ ਕੇ, ਤੁਸੀਂ ਇੱਕ ਵੀਡੀਓ ਵੇਖੀ ਹੋਣੀ ਆ, ਉਹਦੇ ਵਿੱਚ ਸਾਡੇ ਜਿਹੜੇ ਸਾਥੀ ਬੋਲ ਰਹੇ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਨਹੀਂ ਐਦਾਂ ਨਹੀਂ ਐਦਾਂ ਬੋਲਣਾ, ਜਿਹੜੀਆਂ ਕਿਲੋਮੀਟਰ ਗੱਡੀਆਂ ਟੈਂਡਰ ਦੀ ਗੱਲ ਤੁਸੀਂ ਉਹਦੇ ਵਿੱਚ ਕੋਈ ਗੱਲਬਾਤ ਨਹੀਂ ਕਰਨੀ। ਕਿਲੋਮੀਟਰ ਦੀ ਗੱਡੀਆਂ ਤੇ ਅਸੀਂ ਅੱਜ ਵੀ ਬੈਠੇ ਆ, ਕੱਲ ਵੀ ਬੈਠੇ ਆ, ਕਿ ਜਿੱਥੋਂ ਤੱਕ ਸਾਡੇ ਚਾਹ ਚੱਲਦੇ ਆ ਕਿਲੋਮੀਟਰ ਗੱਡੀਆਂ ਦਾ ਅਸੀਂ ਵਿਰੋਧ ਕਰਦੇ ਰਵਾਂਗੇ।
ਸਾਡੀ ਹੋਈ ਆ, ਉਹ ਬਿਲਕੁਲ ਬੇਸਿੱਟਾ ਰਹੀ ਆ। ਉਹਦੇ ਵਿੱਚ ਟਰਾਂਸਪੋਰਟ ਮੰਤਰੀ ਸਾਹਿਬ ਨੇ ਜਬਰੀ ਪ੍ਰੈਸ਼ਰ ਪਾ ਕੇ ਸਾਡੇ ਜਿਹੜੇ ਲੀਡਰ ਉੱਥੇ ਗਏ ਸੀ, ਉਹਨਾਂ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਸਾਡਾ ਸਮਝੌਤਾ ਹੋ ਗਿਆ, ਪਰ ਸਾਡਾ ਕਿਸੇ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਹੋਇਆ। ਜਿਹੜੇ ਸਾਡੇ ਵੀਰਾਂ ਦੇ ਤਿੰਨ ਸੌ ਸੱਤ ਦੇ ਮੁਕੱਦਮੇ ਦਰਜ ਕੀਤੇ ਨੇ, ਸੱਤ ਸੌ ਇਕਵੰਜਾ ਦੇ ਮੁਕੱਦਮੇ ਦਰਜ ਕੀਤੇ ਨੇ, ਜਦੋਂ ਤੱਕ ਉਹ ਮੁਕੱਦਮੇ ਰੱਦ ਨਹੀਂ ਹੁੰਦੇ, ਕਿਲੋਮੀਟਰ ਗੱਡੀਆਂ ਦਾ ਟੈਂਡਰ ਰੱਦ ਨਹੀਂ ਹੁੰਦਾ, ਸਾਡਾ ਇਹ ਜਿਹੜਾ ਚੱਲਦਾ ਰਹੇਗਾ ਪ੍ਰੋਟੈਸਟ। ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਨਾ ਹੀ ਡਰਨ ਵਾਲੇ ਹਾਂ ਤੇ ਨਾ ਹੀ ਡੋਲਣ ਵਾਲੇ ਹਾਂ। ਸਾਡਾ ਜਿਹੜਾ ਸੰਘਰਸ਼ ਹੈ ਲੰਬਾ ਚੱਲੇਗਾ ਜਦੋਂ ਤੱਕ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ।